ਪੰਜਾਬ ਜੀਕੇ ਦੇ ਵਿੱਚ ਜਿਹੜਾ ਹੈ ਅਸੀਂ ਕਰ ਰਹੇ ਹਾਂ ਜਲ੍ਹਿਆਂਵਾਲਾ ਬਾਗ ਹੱਤਿਆਕਾਂਡ। ਤਾਂ ਜਲ੍ਹਿਆਂਵਾਲਾ ਬਾਗ ਹੱਤਿਆਕਾਂਡ ਜਿਹੜਾ ਹੈ, ਇਹ ਪੰਜਾਬ ਦੇ ਵਿੱਚ ਜਿਹੜਾ ਰਾਸ਼ਟਰੀ ਅੰਦੋਲਨ ਦੇ ਵਿੱਚ ਆਉਂਦਾ ਹੈ, ਠੀਕ ਹੈ। ਤਾਂ ਜਲ੍ਹਿਆਂਵਾਲਾ ਬਾਗ ਹੱਤਿਆਕਾਂਡ ਅੰਮ੍ਰਿਤਸਰ, ਪੰਜਾਬ, ਭਾਰਤ ਦੇ ਵਿੱਚ ਜਿਹੜਾ ਹੈ ਹਰਿਮੰਦਰ ਸਾਹਿਬ ਦੇ ਨਜ਼ਦੀਕ ਜਲ੍ਹਿਆਂਵਾਲਾ ਬਾਗ ਦੇ ਵਿੱਚ ਜਿਹੜਾ ਹੈ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਈਸਵੀ ਨੂੰ ਜਿਹੜਾ ਹੈ ਵਿਸਾਖੀ ਵਾਲੇ ਦਿਨ ਹੁੰਦਾ ਹੈ। ਔਰ ਇਹ ਉੱਥੇ ਜਿਹੜਾ ਹੈ ਰੌਲਟ ਐਕਟ ਦਾ ਵਿਰੋਧ ਕਰਨ ਲਈ ਜਿਹੜਾ ਸੀ ਇੱਕ ਸਭਾ ਹੋ ਰਹੀ ਸੀ, ਜਿਸ ਵਿੱਚ ਮੌਜੂਦ ਭੀੜ ਉੱਤੇ ਜਿਹੜਾ ਸੀਗਾ ਜਨਰਲ ਰੈਜੀਨਾਲਡ ਡਾਇਰ ਨਾਮਕ ਜਿਹੜਾ ਇੱਕ ਅੰਗਰੇਜ਼ ਸੀਗਾ, ਅੰਗਰੇਜ਼ ਅਧਿਕਾਰੀ ਸੀਗਾ, ਉਸਨੇ ਜਿਹੜਾ ਸੀਗਾ ਅਚਾਨਕ ਜਿਹੜੀ ਸੀਗੀ ਮਤਲਬ ਕਿ ਆਰਡਰ ਦੇ ਦਿੱਤਾ ਗਿਆ ਔਰ ਜਿਹੜਾ ਸੀ ਉੱਥੇ ਗੋਲੀਆਂ ਚਲਾਉਣ ਦਾ ਹੁਕਮ ਜਾਰੀ ਕਰ ਦਿੱਤਾ। ਔਰ ਜਿਹੜਾ ਸੀ ਉਸ ਭੀੜ ਦੇ ਉੱਪਰ ਉਸ ਜਿਹੜਾ ਵਾ ਉਸ ਭੀੜ ਦੇ ਉੱਪਰ ਜਿਹੜਾ ਸੀਗਾ ਬਿਨਾਂ ਚੇਤਾਵਨੀ ਦੇ ਜਿਹੜਾ ਸੀ ਗੋਲੀਆਂ ਚਲਾ ਦਿੱਤੀਆਂ ਗਈਆਂ। ਹੁਣ ਇੱਥੇ ਰੌਲਟ ਐਕਟ ਦੀ ਗੱਲ ਕੀਤੀ ਗਈ ਕਿ ਰੌਲਟ ਐਕਟ ਦਾ ਜਿਹੜਾ ਸੀਗਾ ਵਿਰੋਧ ਕਰਨ ਦੇ ਲਈ ਇਹ ਜਿਹੜੀ ਸਭਾ ਹੋਈ ਸੀ, ਕਿੱਥੇ? ਜਲ੍ਹਿਆਂਵਾਲੇ ਬਾਗ ਦੇ ਵਿੱਚ ਵਿਸਾਖੀ ਵਾਲੇ ਦਿਨ ਉੱਨੀ ਸੌ ਉੱਨੀ ਈਸਵੀ ਦੇ ਵਿੱਚ। ਰੌਲਟ ਐਕਟ ਕੀ ਸੀਗਾ? ਤਾਂ ਰੌਲਟ ਐਕਟ ਜਿਹੜਾ ਸੀਗਾ ਇਹਦੇ ਵਿੱਚ ਐਵੇਂ ਸੀਗਾ ਕਿ ਜਿਹੜਾ ਪਹਿਲਾਂ ਜਿਹੜਾ ਸੀ ਪਹਿਲਾ ਵਿਸ਼ਵ ਯੁੱਧ ਸੀਗਾ, ਉਹਦੇ ਵਿੱਚ ਅੰਗਰੇਜ਼ਾਂ ਨੇ ਜਿਹੜਾ ਸੀਗਾ ਜਿਹੜਾ ਭਾਰਤੀਆਂ ਨੂੰ ਕਿਹਾ ਸੀਗਾ ਕਿ ਤੁਸੀਂ ਜਿਹੜਾ ਸਾਡਾ ਸਾਥ ਦਿਓ, ਕਿ ਸਾਡੇ ਵੱਲੋਂ ਜਿਹੜਾ ਇਸ ਲੜਾਈ ਦੇ ਵਿੱਚ ਹਿੱਸਾ ਲਓ ਔਰ ਜਿਹੜੇ ਅਸੀਂ ਤੁਹਾਨੂੰ ਜਿਹੜੇ ਆ ਕੁਝ ਅਧਿਕਾਰ, ਵਿਸ਼ੇਸ਼ ਅਧਿਕਾਰ ਜਿਹੜੇ ਆ ਦਿੱਤੇ ਜਾਣਗੇ। ਪਰ ਬਾਅਦ ਵਿੱਚ ਕੀ ਹੁੰਦਾ ਹੈ, ਉੱਨੀ ਸੌ ਉੱਨੀ ਈਸਵੀ ਦੇ ਵਿੱਚ ਉਹ ਇੱਕ ਐਕਟ ਪਾਸ ਕਰਦੇ ਨੇ, ਕੌਣ? ਅੰਗਰੇਜ਼, ਔਰ ਭਾਰਤੀਆਂ ਨੂੰ ਦਿੰਦੇ ਨੇ। ਪਰ ਉਹਦੇ ਵਿੱਚ ਜੋ ਸ਼ਰਤਾਂ ਪਹਿਲੇ ਵਿਸ਼ਵ ਯੁੱਧ ਦੇ ਦੌਰਾਨ ਹੋਈਆਂ ਸੀਗੀਆਂ, ਉਹਨਾਂ ਸ਼ਰਤਾਂ ਨੂੰ ਜਿਹੜਾ ਵਾ ਮਤਲਬ ਕਿ ਉਹਨਾਂ ਨੂੰ ਜਿਹੜਾ ਵਾ ਨਹੀਂ ਸੀਗੇ, ਉਹ ਸ਼ਰਤਾਂ ਨਹੀਂ ਪੂਰੀਆਂ ਕੀਤੀਆਂ ਗਈਆਂ ਅੰਗਰੇਜ਼ਾਂ ਦੇ ਦੁਆਰਾ। ਔਰ ਜਿਸ ਕਾਰਨ ਕਰਕੇ ਜਿਹੜਾ ਸੀਗਾ ਉੱਨੀ ਸੌ ਉੱਨੀ ਈਸਵੀ ਦੇ ਐਕਟ ਦੇ ਵਿਰੋਧ ਦੇ ਵਿੱਚ ਜਿਹੜਾ ਸੀਗਾ ਭਾਰਤੀਆਂ ਨੇ ਅੰਗਰੇਜ਼ਾਂ ਦਾ ਵਿਦਰੋਹ ਜਿਹੜਾ ਸੀਗਾ ਕਰਨਾ ਸ਼ੁਰੂ ਕਰ ਦਿੱਤਾ, ਠੀਕ ਹੈ। ਔਰ ਉਸ ਤੋਂ ਬਾਅਦ ਜਿਹੜਾ ਸੀਗਾ ਕੀ ਹੁੰਦਾ ਹੈ ਕਿ ਜਿਹੜਾ ਅੰਗਰੇਜ਼ਾਂ ਦੇ ਦੁਆਰਾ ਜਿਹੜਾ ਸੀ ਇੱਕ ਰੌਲਟ ਐਕਟ ਪਾਸ ਕੀਤਾ ਗਿਆ, ਠੀਕ ਹੈ। ਔਰ ਰੌਲਟ ਐਕਟ ਦੇ ਅਨੁਸਾਰ ਕੀ ਸੀਗਾ, ਇਸ ਵਿੱਚ ਜਿਹੜਾ ਸੀਗਾ ਅੰਗਰੇਜ਼ਾਂ ਨੇ, ਠੀਕ ਹੈ, ਅੰਗਰੇਜ਼ਾਂ ਨੇ ਜਿਹੜਾ ਸੀਗਾ ਕਿਹਾ ਕਿ ਜਿਹੜੇ ਭਾਰਤੀ ਜਿਹੜੇ ਨੇ ਉਹ ਇੱਕ ਜਗ੍ਹਾ ਤੋਂ ਮਤਲਬ ਇੱਕ ਤੋਂ ਇੱਕ ਜਾਂ ਦੋ ਤੋਂ ਵੱਧ ਜੇਕਰ ਕੋਈ ਵੀ ਵਿਅਕਤੀ ਇਕੱਠੇ ਹੁੰਦੇ ਆ ਤਾਂ ਉਹਨਾਂ ਨੂੰ ਬਿਨਾਂ ਕਿਸੇ ਬਿਨਾਂ ਕਿਸੇ ਦਲੀਲ ਦੇ, ਵਕੀਲ ਦੇ ਤੇ, ਠੀਕ ਹੈ, ਜਿਹੜਾ ਵਾ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ, ਜਿਹੜਾ ਹੈ ਕੈਦ ਕਰ ਲਿਆ ਜਾਏਗਾ। ਹੁਣ ਜਿਹੜਾ ਸੀਗਾ ਇਹੀ ਰੌਲਟ ਐਕਟ ਸੀਗਾ ਔਰ ਅੰਮ੍ਰਿਤਸਰ ਦੇ ਵਿੱਚ ਵੀ ਇਹ ਐਕਟ ਜਿਹੜਾ ਲਾਗੂ ਹੁੰਦਾ ਹੈ ਕਿ ਦੋ ਤੋਂ ਵੱਧ ਜੇਕਰ ਕੋਈ ਇਕੱਠੇ ਹੁੰਦੇ ਆ ਤਾਂ ਉਹਨਾਂ ਨੂੰ ਜਿਹੜਾ ਵਾ ਬਿਨਾਂ ਵਕੀਲ, ਦਲੀਲ ਤੇ ਅਪੀਲ ਦੇ ਅਰੈਸਟ ਕਰ ਲਿਆ ਜਾਏਗਾ। ਨਾ ਕਿ ਉਹਨਾਂ ਨੂੰ ਤਾਂ ਇੱਕ ਜਿਹੜਾ ਅਰੈਸਟ ਕਰ ਲਿਆ ਜਾਏਗਾ, ਦੂਸਰਾ ਨਾ ਉਹ ਵਕੀਲ ਕਰ ਸਕਦੇ, ਨਾ ਹੀ ਉਹ ਦਲੀਲ ਸਰਕਾਰ ਨੂੰ ਕਰ ਸਕਦੇ ਆ, ਕਿਉਂਕਿ ਅਸੀਂ ਤਾਂ ਜਿਹੜਾ ਰੌਲਟ ਐਕਟ ਦੇ ਵਿੱਚ ਇਹ ਚੇਤਾਵਨੀ ਦੇ ਚੁੱਕੇ ਆ ਔਰ ਇਸ ਦੇ ਬਾਵਜੂਦ ਜਿਹੜਾ ਜੇਕਰ ਕੋਈ ਕਰਦਾ ਹੈ ਤਾਂ ਉਸ ਵਾਸਤੇ ਕੋਈ ਵੀ ਵਕੀਲ ਜਾਂ ਦਲੀਲ ਨਹੀਂ ਜਿਹੜੀ ਹੈ ਸੁਣੀ ਜਾਏਗੀ। ਅੰਮ੍ਰਿਤਸਰ ਦੇ ਵਿੱਚ ਵੀ ਇਹ ਹੁੰਦਾ ਹੈ। ਤਾਂ ਇਸ ਵਾਸਤੇ ਜਿਹੜਾ ਸੀਗਾ ਜਿਹੜਾ ਸੀਗਾ ਇੱਕ ਇਕੱਠ ਹੁੰਦਾ ਹੈ ਇਸ ਐਕਟ ਦੇ ਵਿਰੋਧ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ, ਔਰ ਵਿਸਾਖੀ ਵਾਲੇ ਦਿਨ ਜਿਹੜਾ ਅੰਮ੍ਰਿਤਸਰ ਦੇ ਜਲ੍ਹਿਆਂਵਾਲੇ ਬਾਗ ਦੇ ਵਿੱਚ ਜਿਹੜੇ ਆ ਇਕੱਠੇ ਹੁੰਦੇ ਨੇ। ਓਕੇ, ਤਾਂ ਇਹ ਫਿਰ ਜਿਹੜਾ ਇਹ ਸੀਗਾ ਜਨਰਲ ਡਾਇਰ ਜਿਹੜੇ ਸੀਗੇ ਅੰਗਰੇਜ਼ ਅਧਿਕਾਰੀ ਸਨ, ਇਹਨਾਂ ਨੇ ਜਿਹੜਾ ਸੀਗਾ ਕਿਸੇ ਵੀ ਮਤਲਬ ਕਿਸੇ ਨੂੰ ਚੇਤਾਵਨੀ ਦਿਨੇ ਬਿਨਾਂ ਦਿੱਤੇ ਬਿਨਾਂ ਜਿਹੜਾ ਸੀਗਾ ਇਸ ਭੀੜ ਦੇ ਉੱਪਰ, ਇਸ ਸਭਾ ਦੇ ਉੱਪਰ ਜਿਹੜਾ ਵਾ ਅਚਾਨਕ ਜਿਹੜੀ ਆ ਫਾਇਰਿੰਗ ਕਰਵਾ ਦਿੱਤੀ। ਔਰ ਇਸ ਨੂੰ ਇਤਿਹਾਸ ਦੇ ਵਿੱਚ ਕੀ ਕਿਹਾ ਜਾਂਦਾ ਹੈ? ਜਲ੍ਹਿਆਂਵਾਲਾ ਬਾਗ ਹੱਤਿਆਕਾਂਡ। ਓਕੇ, ਤੇ ਇਹਦਾ ਆਪਾਂ ਥੋੜਾ ਪਿਛੋਕੜ ਪੜ੍ਹਦੇ ਹਾਂ। ਤਾਂ ਪੰਜਾਬ ਦੇ ਨੇ ਜਿਹੜਾ ਸੀ ਆਜ਼ਾਦੀ ਦੇ ਸੰਘਰਸ਼ ਵਿੱਚ ਬਹੁਤ ਅਹਿਮ ਹਿੱਸਾ ਪਾਇਆ ਹੈ। ਅਠਾਰਾਂ ਸੌ ਸਤਵੰਜਾ ਈਸਵੀ ਵਿੱਚ ਹੋਈਆਂ ਨੀਲੀ ਬਾਰ ਤੇ ਹੋਰ ਜਿਹੜੀਆਂ ਬਗਾਵਤਾਂ ਤੋਂ ਬਾਅਦ ਕੂਕਾ ਲਹਿਰ, ਜਿਹਨੂੰ ਅਸੀਂ ਨਾਮਧਾਰੀ ਲਹਿਰ ਵੀ ਕਹਿੰਦੇ ਆ, ਤੇ ਪਗੜੀ ਸੰਭਾਲ ਜੱਟਾ ਲਹਿਰ ਆਜ਼ਾਦੀ ਦੇ ਸੰਘਰਸ਼ ਦੇ ਸੁਨਹਿਰੀ ਪੰਨਿਆਂ ਵਜੋਂ ਜਿਹੜੇ ਆ ਇਹ ਦਰਜ ਨੇ। ਔਰ ਵੀਹਵੀਂ ਸਦੀ ਦੇ ਦੂਸਰੇ ਦਹਾਕੇ ਦੇ ਵਿੱਚ ਗਦਰ ਪਾਰਟੀ ਨੇ ਜਿਹੜਾ ਸੀ ਪੰਜਾਬੀਆਂ ਅੰਦਰ ਆਜ਼ਾਦੀ ਦੀ ਤਾਂਘ ਨੂੰ ਜਿਹੜਾ ਸੀ ਹੋਰ ਤੀਬਰ ਕਰਤਾ ਸੀ। ਗਦਰ ਪਾਰਟੀ ਆਪਾਂ ਕੀਤੀ ਕਿ ਉੱਨੀ ਸੌ ਤੇਰਾਂ ਈਸਵੀ ਦੇ ਵਿੱਚ ਜਿਹੜਾ ਸੀਗਾ ਅਮਰੀਕਾ ਦੇ ਇੱਕ ਸਿਟੀ ਹੈ ਕਿਹੜੀ, ਸਾਨ ਫਰਾਂਸਿਸਕੋ, ਉੱਥੇ ਜਿਹੜੀ ਹੈ ਇਸ ਦੀ ਸਥਾਪਨਾ ਕੀਤੀ ਗਈ ਸੀ ਸੋਹਣ ਸਿੰਘ ਭਕਨਾ ਦੇ ਦੁਆਰਾ। ਠੀਕ ਹੈ, ਇੱਕ ਪੰਜਾਬੀ ਸਨ ਔਰ ਉਹਨਾਂ ਦੁਆਰਾ ਇੱਕ ਪੰਜਾਬੀ ਜਿਹੜਾ ਸੀ ਗਦਰ ਪਾਰਟੀ ਦੁਆਰਾ ਇੱਕ ਪੰਜਾਬੀ ਅਖਬਾਰ ਕੱਢਿਆ ਗਿਆ ਸੀ, ਕਿਹੜਾ? ਗਦਰ ਪਾਰਟੀ, ਹੈ ਨਾ, ਗਦਰ ਅਖਬਾਰ। ਓਕੇ, ਤਾਂ ਉਹਨਾਂ ਦਾ ਕੀ ਮਤਲਬ ਸੀਗਾ, ਕੀ ਉਦੇਸ਼ ਸੀਗਾ? ਭਾਰਤ ਨੂੰ ਜਿਹੜਾ ਅੰਗਰੇਜ਼ਾਂ ਦੇ ਵੱਲੋਂ ਆਜ਼ਾਦ ਕਰਵਾਉਣਾ। ਠੀਕ ਹੈ, ਕਿਉਂਕਿ ਅੰਗਰੇਜ਼ਾਂ ਜਿਹੜਾ ਸੀ ਭਾਰਤੀਆਂ ਨਾਲ ਦੂਸਰੇ ਦੇਸ਼ਾਂ ਦੇ ਵਿੱਚ ਵੀ ਜਿਹੜਾ ਸੀ ਚੰਗਾ ਸਲੂਕ, ਚੰਗਾ ਵਰਤੀਰਾ ਜਿਹੜਾ ਉਹ ਨਹੀਂ ਕੀਤਾ ਜਾਂਦਾ ਸੀ, ਤੇ ਇਸ ਲਈ ਜਿਹੜਾ ਸੀਗਾ ਗਦਰ ਪਾਰਟੀ ਨੇ ਪੰਜਾਬੀਆਂ ਅੰਦਰ ਜਿਹੜਾ ਸੀ ਆਜ਼ਾਦੀ ਦੀ ਤਾਂਘ ਨੂੰ ਜਿਹੜਾ ਸੀ ਹੋਰ ਵੀ ਤੀਬਰ, ਹੋਰ ਵੀ ਉਤਸ਼ਾਹ ਜਿਹੜਾ ਵਾ ਕਰ ਦਿੱਤਾ। ਅਜਿਹੀਆਂ ਸਰਗਰਮੀਆਂ ਤੇ ਕਾਬੂ ਪਾਉਣ ਲਈ ਅੰਗਰੇਜ਼ ਸਰਕਾਰ ਨੇ ਜਿਹੜਾ ਸੀ ਡਿਫੈਂਸ ਆਫ ਇੰਡੀਆ ਐਕਟ ਉੱਨੀ ਸੌ ਪੰਦਰਾਂ ਤੇ ਉੱਨੀ ਸੌ ਉੱਨੀ ਈਸਵੀ ਵਿੱਚ ਇਹੋ ਜਿਹਾ ਇੱਕ ਹੋਰ ਕਾਨੂੰਨ ਰੌਲਟ ਐਕਟ ਬਣਾਇਆ, ਯਾਨੀ ਕਿ ਰੌਲਟ ਐਕਟ ਜਿਹੜਾ ਸੀਗਾ ਉੱਨੀ ਸੌ ਉੱਨੀ ਈਸਵੀ ਦੇ ਵਿੱਚ ਬਣਦਾ ਹੈ, ਠੀਕ ਹੈ, ਬਣਾਇਆ। ਹਿੰਦੁਸਤਾਨ ਵਿੱਚ ਇਸ ਵਿਰੁੱਧ ਅੰਦੋਲਨ ਹੋਇਆ, ਰੌਲਟ ਐਕਟ ਦੇ ਵਿਰੁੱਧ ਉਹੀ ਜਿਹੜਾ ਅੰਦੋਲਨ ਹੁੰਦਾ ਹੈ। ਆਜ਼ਾਦੀ ਸਮਾਗਮ ਨੇ ਵੀ ਜਿਹੜੀ ਹੈ ਨਵੀਂ ਨੁਹਾਰ ਲੈਣੀ ਸ਼ੁਰੂ ਕਰ ਦਿੱਤੀ ਕਿ ਆਜ਼ਾਦੀ ਸੰਗਰਾਮ ਸੀਗਾ ਜੋ, ਉਸਨੇ ਵੀ ਇੱਕ ਨਵੀਂ ਜਿਹੜੀ ਸੀ ਨੁਹਾਰ ਲੈਣੀ ਸ਼ੁਰੂ ਕੀਤੀ। ਮਹਾਤਮਾ ਗਾਂਧੀ ਜੀ ਨੇ ਜਿਹੜਾ ਸੀ ਹੜਤਾਲ ਤੇ ਸੱਤਿਆਗ੍ਰਹਿ ਕਰਨ ਦਾ ਜਿਹੜਾ ਉਹ ਸੱਦਾ ਦਿੱਤਾ। ਪੰਜਾਬ ਵਿੱਚ ਜਿਹੜਾ ਸੀ ਇਹ ਵਿਦਰੋਹ ਕੀ ਆ, ਭੜਕ ਉੱਠਦਾ ਹੈ।
ਔਰ ਇਸ ਦਾ ਜਿਹੜਾ ਸੀ ਸਿਖਰ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਿਹੜਾ ਸੀਗਾ ਜਲ੍ਹਿਆਂਵਾਲੇ ਬਾਗ ਵਿੱਚ ਖੂਨੀ ਸਾਕਾ ਸੀ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਨਰਲ ਜਿਹੜੇ ਡਾਇਰ ਸੀਗੇ, ਉਹਨਾਂ ਨੇ ਅੰਮ੍ਰਿਤਸਰ ਨੂੰ, ਠੀਕ ਹੈ, ਅੰਮ੍ਰਿਤਸਰ ਵਿਖੇ ਜਿਹੜਾ ਸੀ ਜਲ੍ਹਿਆਂਵਾਲੇ ਬਾਗ ਵਿੱਚ ਕੀਤੇ ਜਾ ਰਹੇ ਸ਼ਾਂਤਮਈ ਜਲਸੇ ਤੇ ਗੋਲੀ ਚਲਾ ਕੇ ਅਣਮਨੁੱਖੀ ਕਤਲੇਆਮ ਜਿਹੜਾ ਕੀਤਾ। ਔਰ ਇਹ ਇਕੱਠ ਸਿਰਫ ਲੋਕਾਂ ਦੇ ਹਰਮਨ ਪਿਆਰੇ ਨੇਤਾਵਾਂ ਕਿਹੜੇ ਸੀਗੇ? ਡਾਕਟਰ ਸੈਫੂਉਦੀਨ ਕਿਚਲੂ ਤੇ ਡਾਕਟਰ ਸਤਿਆਪਾਲ ਦੀ ਰਿਹਾਈ ਲਈ, ਕਿਉਂਕਿ ਇਹਨਾਂ ਨੂੰ ਰੌਲਟ ਐਕਟ ਦੇ ਅਧੀਨ ਜਿਹੜਾ ਸੀ ਗ੍ਰਿਫਤਾਰ ਕੀਤਾ ਗਿਆ ਸੀਗਾ ਬਿਨਾਂ ਕਿਸੇ ਜੁਰਮ ਦੇ। ਇਸ ਲਈ ਜਿਹੜਾ ਸੀ ਇਹਨਾਂ ਦੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਔਰ ਇਹਨਾਂ ਵਾਸਤੇ ਜਿਹੜਾ ਸੀਗਾ ਇਹਨਾਂ ਨੇ ਇਹ ਇਕੱਠ ਕੀਤਾ ਸੀਗਾ ਕਿ ਇਹ ਗਲਤ ਹੈ। ਓਕੇ, ਉਸ ਤੋਂ ਬਾਅਦ ਕੀਤਾ ਸੀ ਸਗੋਂ ਸਾਂਝੇ ਤੌਰ ਤੇ ਲੋਕਾਂ ਦੀਆਂ ਰੌਲਟ ਐਕਟ ਅਤੇ ਬ੍ਰਿਟਿਸ਼ ਸਾਮਰਾਜ ਦੇ ਵਿਰੋਧ ਵਿੱਚ ਉੱਠਦੀਆਂ ਆਵਾਜ਼ਾਂ ਦਾ ਸਿਖਰ ਵੀ ਸੀਗਾ। ਕਿ ਮਤਲਬ ਕਿ ਇੱਕ ਤਾਂ ਸੀਗਾ ਕਿ ਡਾਕਟਰ ਕਿਚਲੂ ਤੇ ਡਾਕਟਰ ਜਿਹੜੇ ਸਤ ਸਤਪਾਲ ਨੇ, ਉਹਨਾਂ ਦੀ ਰਿਹਾਈ ਲਈ। ਦੂਸਰਾ ਇਹ ਸੀਗਾ ਕਿ ਅੰਗਰੇਜ਼ਾਂ ਦੇ ਵਿਰੋਧ ਵਾਸਤੇ ਕਿ ਜਿਹੜੇ ਇਹੋ ਜਿਹੇ ਕਾਨੂੰਨ ਪਾਸ ਕਰਕੇ ਜਿਹੜੇ ਆ ਥੋਪ ਰਹੀ ਹੈ ਕਿ ਲੋਕਾਂ ਨੂੰ ਇਕੱਠੇ ਵੀ ਨਹੀਂ ਹੋਣ ਦਿੱਤਾ ਜਾ ਰਿਹਾ ਕਿ ਜਿਹੜੇ ਉਹਨਾਂ ਦੇ ਵਿਰੁੱਧ ਆਵਾਜ਼ ਉਠਾਉਣ ਸਕਣ। ਠੀਕ ਹੈ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ, ਖਾਸ ਕਰਕੇ ਅੰਮ੍ਰਿਤਸਰ ਵਿੱਚ ਰੌਲਟ ਐਕਟ ਦੇ ਵਿਰੋਧ ਵਿੱਚ ਹੋਈਆਂ ਮੀਟਿੰਗਾਂ, ਜਲਸਿਆਂ ਵਿੱਚ ਹਰ ਵਰਗ ਦੇ ਲੋਕਾਂ ਨੇ ਜਿਹੜਾ ਸੀ ਹਰ ਤਰ੍ਹਾਂ ਦੇ ਧਾਰਮਿਕ ਵਖਰੇਵਿਆਂ ਤੋਂ ਉੱਪਰ ਉੱਠ ਕੇ, ਮਤਲਬ ਕਿ ਇਸ ਸਮੇਂ ਤੇ ਉੱਪਰ ਜਿਹੜਾ ਸੀ ਅੰਮ੍ਰਿਤਸਰ ਦੇ ਵਿੱਚ ਵੀ ਧਰਮ ਨਾਮ ਦਾ ਸ਼ਬਦ ਜਿਹੜਾ ਪਰੇ ਕਰਕੇ ਸਾਰੇ ਜਿਹੜੇ ਆ ਇਕੱਠੇ ਹੋ ਕੇ ਜਿਹੜਾ ਸੀ ਇਸ ਐਕਟ ਦੇ ਵਿਰੁੱਧ, ਅੰਗਰੇਜ਼ਾਂ ਦੇ ਵਿਰੁੱਧ ਦੇ ਵਿੱਚ ਜਿਹੜੇ ਆ ਸਾਂਝੇ ਤੌਰ ਤੇ ਜਿਹੜਾ ਸਭ ਨੇ ਹਿੱਸਾ ਲਿਆ। ਔਰ ਨਾਲ ਹੀ ਇਹਨਾਂ ਦੀ ਜਿਹੜੀ ਆ ਧਾਰ ਸਾਮਰਾਜਵਾਦੀ ਰਾਜ ਦੇ ਵਿਰੁੱਧ ਜਿਹੜਾ ਸੀ ਸੋਧਣਾ ਸੀ। ਓਕੇ, ਤਾਂ ਪੰਦਰਾਂ ਅਪ੍ਰੈਲ ਤੋਂ ਜਿਹੜਾ ਸੀਗਾ ਮਾਰਸ਼ਲ ਲਾਅ ਜਿਹੜਾ ਲਗਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਕੀ ਹੈ, ਹੱਤਿਆ ਕਾਂਡ ਜਿਹੜਾ ਹੈ ਤੇਰਾਂ ਅਪ੍ਰੈਲ ਨੂੰ ਹੁੰਦਾ। ਉਸ ਤੋਂ ਬਾਅਦ ਪੰਦਰਾਂ ਅਪ੍ਰੈਲ ਨੂੰ ਜਿਹੜਾ ਸੀ ਇੱਥੇ ਕਿਹੜਾ ਅੰਮ੍ਰਿਤਸਰ ਦੇ ਵਿੱਚ ਮਾਰਸ਼ਲ ਲਾਅ ਜਿਹੜਾ ਸੀ ਉਹ ਲਗਾ ਦਿੱਤਾ ਸੀਗਾ। ਓਕੇ, ਨੈਕਸਟ ਕੀ ਹੈ, ਇਸ ਦੀਆਂ ਮੁੱਖ ਘਟਨਾਵਾਂ, ਕਿ ਇਸ ਦੀਆਂ ਮੁੱਖ ਘਟਨਾਵਾਂ ਕੀ ਨੇ ਜਲ੍ਹਿਆਂਵਾਲੇ ਬਾਗ ਹੱਤਿਆਕਾਂਡ ਦੀਆਂ? ਤਾਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦਿਨ ਐਤਵਾਰ ਸੀਗਾ ਉਸ ਦਿਨ, ਠੀਕ ਹੈ। ਅੰਮ੍ਰਿਤਸਰ ਦੇ ਨਾਗਰਿਕ ਜਿਹੜੇ ਸੀ ਉਹ ਸ਼ਾਮ ਨੂੰ ਆਪਣੇ ਨੇਤਾ ਜਿਹੜੇ ਸੀਗੇ ਸੈਫੂਦੀਨ ਕਿਚਲੂ ਤੇ ਡਾਕਟਰ ਸਤਿਆਪਾਲ ਦੀ ਗ੍ਰਿਫਤਾਰੀ ਦੇ ਵਿਰੋਧ ਲਈ ਜਲ੍ਹਿਆਂਵਾਲੇ ਬਾਗ ਦੇ ਵਿੱਚ ਇਕੱਤਰ ਹੁੰਦੇ ਆ। ਜਨਰਲ ਡਾਇਰ ਨੇ ਵੱਡੀ ਬਗਾਵਤ ਨੂੰ ਜਿਹੜਾ ਵਾ ਜਿਹੜਾ ਭਾਫਿਆ ਕਿ ਇਹ ਜਿਹੜਾ ਵਾ ਅੰਗਰੇਜ਼ਾਂ ਵਾਸਤੇ ਸਹੀ ਨਹੀਂ ਹੋਵੇਗਾ ਜੇਕਰ ਇੱਥੇ ਇਕੱਠ ਹੁੰਦਾ ਹੈ ਔਰ ਜਿਹੜਾ ਉਹ ਸਫਲਤਾਪੂਰਵਕ ਹੋ ਜਾਂਦਾ ਹੈ।
ਤਾਂ ਜਲਸਿਆਂ ਉੱਤੇ ਤਿੰਨ ਦਿਨ ਪਹਿਲਾਂ ਰੋਕ ਲਗਾ ਦਿੱਤੀ ਗਈ ਸੀਗੀ ਰੌਲਟ ਐਕਟ ਦੇ ਅਧੀਨ। ਓਕੇ, ਔਰ ਇਹ ਬਾਗ ਦੋ ਸੌ ਗਜ ਲੰਬਾ, ਇੱਕ ਸੌ ਗਜ ਚੌੜਾ ਔਰ ਇਸ ਦੇ ਚਾਰੇ ਪਾਸੇ ਦੀਵਾਰ ਸੀ ਔਰ ਇਸ ਦੇ ਚਾਰੇ ਪਾਸੇ ਦੀਵਾਰ ਸੀ ਅਤੇ ਦੀਵਾਰ ਦੇ ਨਾਲ ਹੀ ਘਰ ਸਨ। ਮਤਲਬ ਕਿ ਜੋ ਜਲ੍ਹਿਆਂਵਾਲਾ ਬਾਗ ਹੈ, ਉਸਦੇ ਆਸ-ਪਾਸ ਕੀ ਹੈ? ਘਰ ਹੈ। ਔਰ ਬਾਹਰ ਨਿਕਲਣ ਲਈ ਇੱਕ ਛੋਟਾ ਜਿਹਾ ਤੰਗ ਰਸਤਾ ਸੀ। ਸਾਰਾ ਬਾਗ ਕੀ ਹੈ? ਖਚਾ ਖਚ ਜਿਹੜਾ ਹੈ ਉਹ ਭਰਿਆ ਹੋਇਆ ਸੀ, ਕਿਉਂਕਿ ਲੋਕ ਜਿਹੜੇ ਸੀਗੇ ਕਾਫੀ ਮਾਤਰਾ ਵਿੱਚ ਇਕੱਠੇ ਹੋਏ ਸੀ। ਔਰ ਦੂਸਰਾ ਇਹ ਕਿ ਜਿਹੜਾ ਤੇਰਾਂ ਅਪ੍ਰੈਲ ਵਿਸਾਖੀ ਵਾਲਾ ਦਿਨ ਹੈ, ਇਹ ਸਿੱਖਾਂ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ ਹੈ ਧਾਰਮਿਕ ਜਿਹੜਾ ਹੈ ਧਾਰਮਿਕ ਮਹੱਤਤਾ ਰੱਖਦਾ ਹੈ, ਕਿਉਂਕਿ ਇਸ ਦਿਨ ਖਾਲਸਾ ਪੰਥ ਦੀ ਸਾਜਨਾ ਹੋਈ ਸੀਗੀ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ। ਯਾਨੀ ਕਿ ਵਿਸਾਖੀ ਵਾਲੇ ਦਿਨ ਕੀ ਹੈ? ਖਾਲਸਾ ਪੰਥ ਦੀ ਸਾਜਨਾ ਹੁੰਦੀ ਔਰ ਹਰਮੰਦਰ ਸਾਹਿਬ ਦੇ ਬਿਲਕੁਲ ਨਾਲ ਹੈ, ਤੇ ਇਸ ਕਾਰਨ ਇਸ ਕਾਰਨ ਕਰਕੇ ਜਿਹੜਾ ਸੀ ਕਾਫੀ ਜਿਹੜਾ ਸੀਗਾ ਇੱਥੇ ਲੋਕ ਇਕੱਠੇ ਹੋਏ ਸਨ। ਓਕੇ, ਉਸ ਤੋਂ ਬਾਅਦ ਇਸ ਸਮੇਂ ਜਨਰਲ ਜਿਹੜੇ ਆ, ਠੀਕ ਹੈ, ਬਾਹਰ ਨਿਕਲਣ ਲਈ ਇੱਕ ਛੋਟਾ ਜਿਹਾ ਤੰਗ ਰਸਤਾ ਸੀਗਾ ਤੇ ਬਹੁਤ ਜ਼ਿਆਦਾ ਲੋਕ ਜਿਹੜੇ ਸੀ ਇਕੱਠੇ ਹੋਏ। ਇਸ ਸਮੇਂ ਜਨਰਲ ਡਾਇਰ ਨੇ ਪੰਜਾਹ ਗੋਰਖਾ ਸੈਨਿਕਾਂ ਨੂੰ ਲੈ ਕੇ ਜਲ੍ਹਿਆਂਵਾਲੇ ਬਾਗ ਨੂੰ ਜਿਹੜਾ ਵਾ ਘੇਰ ਲਿਆ ਔਰ ਮਸ਼ੀਨ ਗੰਨਾਂ ਨਾਲ ਜਿਹੜਾ ਸੀ ਅੰਧਾ ਧੁੰਦ ਜਿਹੜੀ ਗੋਲੀਬਾਰੀ ਕਰ ਦਿੱਤੀ। ਲਗਭਗ ਜਿਹੜੇ ਆ ਦਸ ਮਿੰਟ ਤੱਕ ਜਿਹੜੀ ਹੈ ਇਹ ਗੋਲੀਬਾਰੀ, ਫਾਇਰਿੰਗ ਜਿਹੜੀ ਆ ਜਾਰੀ ਰਹੀ। ਉਦੋਂ ਜਿਹੜੀ ਆ ਬੰਦ ਹੋਈ ਜਦੋਂ ਬਾਰੂਦ ਮੁੱਕ ਗਿਆ। ਠੀਕ ਹੈ, ਕਿ ਜਦੋਂ ਬਾਰੂਦ ਖਤਮ ਹੋ ਗਿਆ ਤਾਂ ਫਿਰ ਇਹ ਗੋਲੀਬਾਰੀ ਜਿਹੜੀ ਆ ਖਤਮ, ਇਸ ਨੂੰ ਬੰਦ ਕੀਤਾ ਗਿਆ, ਨਹੀਂ ਤੇ ਇਹ ਜਿਹੜੀ ਹੈ ਦਸ ਮਿੰਟ ਲਗਾਤਾਰ ਜਿਹੜੀ ਆ ਚੱਲਦੀ ਰਹੀ। ਡਾਇਰ ਅਨੁਸਾਰ ਜਿਹੜਾ ਸੀ ਸੋਲਾਂ ਸੌ ਪੰਜਾਹ ਗੋਲੀਆਂ ਜਿਹੜੀਆਂ ਸੀ ਚਲਾਈਆਂ ਗਈਆਂ। ਇਹ ਗਿਣਤੀ ਸੈਨਿਕਾਂ ਦੇ ਘਟਨਾ ਸਥਾਨ ਤੋਂ ਚੁਗੇ ਜਿਹੜੇ ਆ ਜਿਹੜੇ ਕੀ ਕਹਿੰਦੇ ਉਹਨਾਂ ਨੂੰ, ਤੇ ਜਿਹੜਾ ਕੀ ਹੈ ਕਿ ਉਦੋਂ ਬੰਦ ਹੋਈ। ਇਹ ਕਹਿੰਦੇ ਕਿ ਇਹ ਜਿਹੜੀ ਜਦੋਂ ਬਾਰੂਦ ਮੁੱਕ ਜਾਂਦਾ ਹੈ ਤਾਂ ਉਦੋਂ ਇਹ ਫਾਇਰਿੰਗ ਜਿਹੜੀ ਹੈ ਇਹ ਬੰਦ ਹੁੰਦੀ ਹੈ। ਔਰ ਇਹ ਗਿਣਤੀ ਸੈਨਿਕਾਂ ਦੇ ਘਟਨਾ ਸਥਾਨ ਉੱਤੇ ਜਿਹੜੇ ਚੁਗੇ ਖੋਖੇ, ਯਾਨੀ ਕਿ ਜੋ ਸ਼ੈੱਲ ਹੁੰਦੇ ਨੇ, ਜਦੋਂ ਗੋਲੀਆਂ ਚਲਾਈਆਂ ਜਾਂਦੀਆਂ ਔਰ ਉਸ ਤੋਂ ਬਾਅਦ ਜਿਹੜੇ ਸ਼ੈੱਲ ਹੁੰਦੇ ਨੇ, ਉਹਨਾਂ ਦੀ ਗਿਣਤੀ ਜਿਹੜੀ ਆ ਉੱਤੇ ਆਧਾਰਿਤ ਲੱਗਦੀ ਹੈ, ਕਿ ਮਤਲਬ ਜੋ ਉਹ ਜਿਹੜੇ ਸ਼ੈੱਲ ਨੇ ਉਹਨਾਂ ਦੇ ਆਧਾਰ ਤੇ ਜਿਹੜੀ ਆ ਇੰਨੀ ਗਿਣਤੀ ਕਿੰਨੀ ਹੈ? ਸੋਲਾਂ ਸੌ ਪੰਜਾਹ। ਠੀਕ ਹੈ, ਲੇਕਿਨ ਕਹਿੰਦੇ ਕਿ ਸਰਕਾਰੀ ਸਰੋਤ ਸਰੋਤਾਂ ਅਨੁਸਾਰ, ਜਿਹੜੇ ਸਰਕਾਰੀ ਸਰੋਤ ਨੇ ਉਹਨਾਂ ਦੇ ਅਨੁਸਾਰ ਕਹਿੰਦੇ ਤਿੰਨ ਸੌ ਉਣਾਸੀ ਲਾਸ਼ਾਂ ਤੇ ਗਿਆਰਾਂ ਸੌ ਜ਼ਖਮੀਆਂ ਦੀ ਜਿਹੜੀ ਆ ਪਛਾਣ ਕੀਤੀ ਗਈ। ਠੀਕ ਹੈ, ਤਾਂ ਜਿਹੜੇ ਸਰਕਾਰੀ ਜਿਹੜੇ ਸਰੋਤ ਨੇ, ਸੋਰਸਸ ਨੇ, ਉਹਨਾਂ ਦੇ ਅਨੁਸਾਰ ਜਿਹੜੇ ਕਿੰਨੇ ਨੇ? ਤਿੰਨ ਸੌ ਉਣਾਸੀ ਲਾਸ਼ਾਂ ਠੀਕ ਹੈ, ਔਰ ਗਿਆਰਾਂ ਸੌ ਜ਼ਖਮੀਆਂ ਦੀ ਪਛਾਣ ਜਿਹੜੀ ਆ ਉਹ ਕੀਤੀ ਗਈ ਔਰ ਭਾਰਤੀ ਰਾਸ਼ਟਰੀ ਕਾਂਗਰਸ ਦੇ ਅਨੁਸਾਰ ਪੀੜਤਾਂ ਦੀ ਗਿਣਤੀ ਪੰਦਰਾਂ ਸੌ ਤੋਂ ਵੱਧ ਅਤੇ ਮਰਨ ਵਾਲੇ ਲਗਭਗ ਜਿਹੜੇ ਸੀ ਇੱਕ ਹਜ਼ਾਰ ਸਨ। ਜਾਨ ਬਚਾਉਣ ਲਈ ਬਹੁਤ ਸਾਰੇ ਲੋਕਾਂ ਨੇ ਜਿਹੜਾ ਸੀ ਪਾਰਕ ਵਿੱਚ ਮੌਜੂਦ ਇੱਕ ਖੂਹ ਸੀਗਾ, ਠੀਕ ਹੈ, ਪਾਰਕ ਦੇ ਵਿੱਚ ਇੱਕ ਕੀ ਸੀਗਾ, ਮੌਜੂਦ ਖੂਹ ਸੀਗਾ, ਵਿੱਚੋਂ ਵੀ ਜਿਹੜੀਆਂ ਇਹ ਲਾਸ਼ਾਂ ਜਿਹੜੀਆਂ ਉਹ ਮਿਲਦੀਆਂ ਨੇ। ਉਹਦੇ ਵਿੱਚ ਜਿਹੜੇ ਸੀ ਆਪਣੇ ਆਪ ਨੂੰ ਬਚਾਉਣ ਵਾਸਤੇ ਜਿਹੜੇ ਸੀ ਉਹਦੇ ਵਿੱਚ ਬੱਚਿਆਂ ਨੇ, ਇਸਤਰੀਆਂ ਨੇ ਜਿਹੜੇ ਸੀ ਛਾਲਾਂ ਕਹਿੰਦੇ ਮਾਰ ਦਿੱਤੀਆਂ ਸੀ। ਬਾਗ ਵਿੱਚ ਲੱਗੀ ਫੱਟੀ ਉੱਤੇ ਲਿਖਿਆ ਹੈ ਕਿ ਇੱਕ ਸੌ ਵੀਹ ਲਾਸ਼ਾਂ ਤਾਂ ਸਿਰਫ ਖੂਹ ਵਿੱਚੋਂ ਹੀ ਮਿਲੀਆਂ ਹਨ, ਜਦ ਕਿ ਪੰਡਿਤ ਮਦਨ ਮੋਹਨ ਮਾਲਵੀਆ ਦੇ ਅਨੁਸਾਰ ਘੱਟ ਤੋਂ ਘੱਟ ਤੇਰਾਂ ਸੌ ਲੋਕ ਜਿਹੜੇ ਆ ਕਹਿੰਦੇ ਉਹ ਮਾਰੇ ਗਏ ਆ। ਸਵਾਮੀ ਸ਼ਰਧਾਨੰਦ ਨੇ ਦੇ ਅਨੁਸਾਰ ਮਰਨ ਵਾਲਿਆਂ ਦੀ ਮਰਨੇ ਵਾਲਿਆਂ ਦੀ ਗਿਣਤੀ ਕਿੰਨੀ ਸੀ? ਪੰਦਰਾਂ ਸੌ ਤੋਂ ਜ਼ਿਆਦਾ ਸੀ, ਜਦ ਕਿ ਅੰਮ੍ਰਿਤਸਰ ਦੇ ਤਤਕਾਲੀਨ ਸਿਵਲ ਸਰਜਨ ਡਾਕਟਰ ਸਮਿਥ ਦੇ ਅਨੁਸਾਰ ਮਰਨ ਵਾਲਿਆਂ ਦੀ ਗਿਣਤੀ ਜਿਹੜੀ ਸੀ ਅਠਾਰਾਂ ਸੌ ਤੋਂ ਵੀ ਜ਼ਿਆਦਾ ਸੀ। ਇਸ ਹੱਤਿਆਕਾਂਡ ਦੇ ਵਿਰੋਧ ਵਿੱਚ ਜਿਹੜਾ ਸੀਗਾ ਰਵਿੰਦਰਨਾਥ ਟੈਗੋਰ ਨੇ ਜਿਹੜਾ ਸੀ ਆਪਣੀ ਸਰ ਦੀ ਉਪਾਧੀ ਜਿਹੜੀ ਆ ਉਹ ਮੋੜ ਦਿੱਤੀ ਤੇ ਊਧਮ ਸਿੰਘ ਨੇ ਲੰਡਨ ਜਾ ਕੇ ਪਿਸਟਲ ਦੀ ਗੋਲੀ ਵੱਲ ਨਾਲ ਜਿਹੜਾ ਸੀਗਾ ਜਨਰਲ ਡਾਇਰ ਨੂੰ ਜਿਹੜਾ ਸੀ ਭੁੰਨ ਦਿੱਤਾ ਕਿ ਉੱਥੇ ਜਿਹੜਾ ਸੀਗਾ ਉਹਨਾਂ ਨੇ ਜਿਹੜਾ ਸੀਗਾ ਇੰਗਲੈਂਡ ਜਾਂਦੇ ਆ, ਲੰਡਨ ਜਾਂਦੇ ਆ ਔਰ ਉੱਥੇ ਜਿਹੜਾ ਸੀ ਉਹਨਾਂ ਦਾ ਕਤਲ ਕਰ ਦਿੱਤਾ ਸੀ। ਕਿਹਨਾਂ ਨੇ? ਸਰਦਾਰ ਊਧਮ ਸਿੰਘ ਨੇ। ਔਰ ਇਸ ਹੱਤਿਆ ਕਾਂਡ ਦਾ ਬਦਲਾ ਲਿਆ ਉਹਨਾਂ ਨੇ। ਔਰ ਇਹ ਘਟਨਾ ਅੰਗਰੇਜ਼ੀ ਰਾਜ ਵੱਲੋਂ ਭਾਰਤੀ ਅਵਾਮ, ਯਾਨੀ ਕਿ ਜੋ ਜਨਤਾ ਸੀ, ਅੰਦਰ ਦਹਿਸ਼ਤ ਬਿਠਾਉਣ ਦੀ ਸੋਚੀ ਵਿਚਾਰੀ ਜਿਹੜੀ ਸੀਗੀ, ਸੋਚੀ ਵਿਚਾਰੀ ਗਈ ਜਿਹੜੀ ਸੀ ਕਾਰਵਾਈ ਸੀਗੀ। ਔਰ ਇਹਨਾਂ ਦਿਨਾਂ ਦੀ ਸੱਚਾਈ ਜਾਣਨ ਵਾਸਤੇ ਜਿਹੜਾ ਸੀ ਪੰਡਤ ਮਦਨ ਮੋਹਨ ਮਾਲਵੀਆ, ਪੰਡਤ ਮੋਤੀ ਲਾਲ ਨਹਿਰੂ ਤੇ ਅਤੇ ਪਾਦਰੀ ਸੀ। ਓਕੇ, ਤਾਂ ਇਹਨਾਂ ਨੇ ਜਿਹੜਾ ਸੀ ਐਫ ਜਿਹੜਾ ਸੀਗਾ ਐਡ ਐਡਰਿਊਜ਼ ਨੇ ਅੰਮ੍ਰਿਤਸਰ ਅਤੇ ਲਾਹੌਰ ਦਾ ਜਿਹੜਾ ਫਿਰ ਦੌਰਾ ਵੀ ਕੀਤਾ। ਕਿੰਨਾ ਕਿੰਨਾ ਨੇ? ਪੰਡਿਤ ਮੋਤੀ ਲਾਲ ਨਹਿਰੂ, ਪਾਦਰੀ ਸੀ ਔਰ ਕੌਣ ਸਨ? ਪੰਡਤ ਮਦਨ ਮੋਹਨ ਮਾਲਵੀਆ। ਤੇ ਇਹਨਾਂ ਨੇ ਬਾਅਦ ਵਿੱਚ ਕੀ ਹੈ ਇਸ ਜਗ੍ਹਾ ਦਾ ਦੌਰਾ ਵੀ ਕੀਤਾ। ਤੇ ਇਹ ਸੀਗਾ ਹੱਤਿਆ ਕਾਂਡ ਜੋ ਜਿਹੜਾ ਹੈ ਜਨਰਲ ਡਾਇਰ ਦੇ ਦੁਆਰਾ ਕੀਤਾ ਗਿਆ, ਕਿਉਂਕਿ ਇਸ ਦੇ ਸਾਰੇ ਦਰਵਾਜ਼ੇ ਬਾਕੀ ਬੰਦ ਸਨ ਔਰ ਇੱਕੋ ਇੱਕ ਖੁੱਲਾ ਸੀਗਾ ਦਰਵਾਜ਼ਾ ਜਿਸ ਦੇ ਰਾਹੀਂ ਜਿਹੜੇ ਸੀ ਲੋਕ ਬਾਹਰ ਆ ਸਕਦੇ ਸੀਗੇ ਜਲ੍ਹਿਆਂਵਾਲੇ ਬਾਗ ਦੇ ਵਿੱਚੋਂ। ਪਰ ਕੀ ਹੁੰਦਾ ਹੈ ਕਿ ਉੱਥੇ ਜਿਹੜੀਆਂ ਮਸ਼ੀਨ ਗਨ ਫਿੱਟ ਕੀਤੀ ਹੋਈ ਸੀਗੀ ਔਰ ਜਿਹੜੇ ਸੀ ਅੰਨ੍ਹੇਵਾਹ ਜਿਹੜੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਸੀ। ਔਰ ਅਜਿਹਾ ਜਿਹੜਾ ਹੈ ਇਹ ਘਟਨਾ ਬਹੁਤ ਹੀ ਦੁਖਦਾਇਕ ਹੈ ਪੰਜਾਬ ਦੇ ਇਤਿਹਾਸ ਦੇ ਵਿੱਚ, ਭਾਰਤ ਦੇ ਇਤਿਹਾਸ ਦੇ ਵਿੱਚ। ਔਰ ਬਾਅਦ ਵਿੱਚ ਜਦੋਂ ਜਨਰਲ ਡਾਇਰ ਇੱਥੋਂ ਜਿਹੜਾ ਇੰਗਲੈਂਡ ਭੇਜੇ ਗਿਆ ਤੇ ਉੱਥੇ ਜਿਹੜਾ ਸੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ ਇਸ ਵਾਸਤੇ। ਓਕੇ, ਤੇ ਇਹ ਹੈ ਜਲ੍ਹਿਆਂਵਾਲਾ ਬਾਗ ਹੱਤਿਆ ਕਾਂਡ। ਓਕੇ।